ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਜਿਵੇਂ ਕਿ ਆਪਣੇ ਹੁਣ ਪੰਜਾਬ ਦੇ ਵਿੱਚ ਝੋਨੇ ਦੀ ਲੁਆਈ ਦਾ ਕੰਮ ਬਹੁਤ ਜ਼ੋਰਾਂ ਤੇ ਚੱਲ ਰਿਹਾ। ਕੁਝ ਕਿਸਾਨ ਵੀਰਾਂ ਨੇ ਝੋਨਾ ਲੱਗ ਚੁੱਕਿਆ, ਕੁਝ ਲਾਉਣ ਵਾਲੇ ਨੇ। ਤੇ ਜੇਕਰ ਆਪਾਂ ਹੁਣ ਝੋਨੇ ਦੀ ਲੁਆਈ ਤੋਂ ਬਾਅਦ ਜੇਕਰ ਆਪਾਂ ਇਹਨਾਂ ਦੋ ਤਿੰਨ ਗੱਲਾਂ ਦਾ ਧਿਆਨ ਰੱਖਦੇ ਹਾਂ, ਤਾਂ ਇਹਨਾਂ ਦੇ ਨਾਲ ਆਪਣਾ ਜਿਹੜਾ ਝੋਨਾ ਵੀ ਆਪਣੀ ਫੋਟ ਬਹੁਤ ਵਧੀਆ ਕਰੇਗਾ। ਝੋਨਾ ਲਾਉਣ ਤੋਂ ਬਾਅਦ ਆਪਣਾ ਝੋਨਾ ਜਲਦੀ ਚੱਲ ਪਏਗਾ। ਕਈ ਵਾਰ ਆਪਾਂ ਕਿ ਦੇਖਦੇ ਹਾਂ ਕਿ ਝੋਨਾ ਲਾਉਣ ਤੋਂ ਬਾਅਦ ਝੋਨਾ ਸੁੱਕ ਜਾਂਦਾ, ਤਕਰੀਬਨ ਇੱਕ ਹਫ਼ਤੇ 10 ਦਿਨਾਂ ਬਾਅਦ ਝੋਨਾ ਤੁਰਦਾ। ਤੇ ਜੇਕਰ ਆਪਾਂ ਇਹ ਖਾਦ ਆਪਾਂ ਪਾ ਦਿੰਦੇ ਹਾਂ ਝੋਨੇ ਦੀ ਲੁਆਈ ਤੋਂ ਬਾਅਦ, ਤੇ ਜਿਹੜਾ ਆਪਣਾ ਝੋਨਾ ਹੈ ਆਪਣਾ ਬਹੁਤ ਜਲਦੀ, ਇੱਕ ਤਾਂ ਫੋਟ ਵੀ ਜ਼ਿਆਦਾ ਕਰੇਗਾ, ਗਰੋਥ ਵੀ ਚੰਗੀ ਕਰੇਗਾ ਤੇ ਝੋਨਾ ਲਾਉਣ ਤੋਂ ਬਾਅਦ ਜਲਦੀ ਚੱਲ ਪਏਗਾ। ਤੇ ਇਹਦੇ ਨਾਲ ਹੀ ਜਿਹੜੇ ਆਪਣੇ ਕਈ ਕਿਸਾਨਾਂ ਵੀਰਾਂ ਨੂੰ ਝੋਨੇ ਦੇ ਵਿੱਚ ਨਦੀਨਾਂ ਦੀ ਜਾਣੀ ਕਿ ਜ਼ਿਆਦਾ ਸਮੱਸਿਆ ਆਉਂਦੀ ਏ ਤੇ ਦਵਾਈਆਂ ਵੀ ਬਹੁਤ ਮਹਿੰਗੀਆਂ ਪਾ ਲੈਂਦੇ ਨੇ, ਬਾਕੀ ਫੇਰ ਵੀ ਇਹਨਾਂ ਦਾ ਬਹੁਤਾ ਕੋਈ ਰਿਜ਼ਲਟ ਨਹੀਂ ਮਿਲਦਾ ਆਪਾਂ ਨੂੰ। ਤੇ ਇਹਦੇ ਨਾਲ ਆਪਾਂ ਤੁਹਾਨੂੰ ਅੱਜ ਤਜਰਬਾ ਦੱਸਨੇ, ਆਪਣੇ ਪਿਛਲੇ 3-4 ਸਾਲ ਤੋਂ ਆਪਾਂ ਇਹ ਤਜਰਬਾ ਕਰਦੇ ਹਾਂ, ਬਹੁਤ ਵਧੀਆ ਇਸ ਦੇ ਰਿਜ਼ਲਟ ਮਿਲਦੇ ਨੇ। ਝੋਨਾ ਵੀ ਬਹੁਤ ਜਲਦੀ ਤੁਰਦਾ ਹੈ ਤੇ ਜਿਹੜੇ ਇਹਦੇ ਵਿੱਚ ਝੋਨੇ ਦੀ ਗਰੋਥ ਵੀ ਆਪਾਂ ਨੂੰ ਚੰਗੀ ਦੇਖਣ ਨੂੰ ਮਿਲਦੀ ਹੈ। ਇਹ ਆਪਣਾ ਹੈਗਾ ਜੀ Supreme 110 ਵੈਰਾਈਟੀ ਹੈ, ਆਪਾਂ 15 ਜੂਨ ਨੂੰ ਲਗਾਇਆ ਸੀ, ਇਹ ਆਪਣਾ 14 ਜੂਨ ਨੂੰ ਲੱਗਿਆ ਜੀ ਝੋਨਾ ਆਪਣਾ। Supreme 110 ਵੈਰਾਈਟੀ ਹੈ, ਇੱਕ ਪ੍ਰਾਈਵੇਟ ਕਿਸਮ ਹੈ। ਬਾਕੀ ਆਪਾਂ ਇਹਦੀ ਇੱਕ ਫੁੱਲ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ ਹੈ, ਕਿੰਨੇ ਦਿਨ ਲੈਂਦਾ। ਤੇ ਬਾਕੀ ਜਦੋਂ ਆਪਾਂ ਝੋਨੇ ਦੀ ਲੁਆਈ ਕਰ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਦਵਾਈ ਵੀ ਪਾਉਣੀ ਹੁੰਦੀ ਹੈ। ਤੇ ਇਹਦੇ ਨਾਲ ਜੇਕਰ ਆਪਾਂ ਇੱਕ ਬੈਗ ਸੁਪਰ ਖਾਦ, ਜਾਣੀ ਕਿ ਇਹ ਆਪਾਂ ਖਾਦ ਲੈ ਕੇ ਆਏ 5G, ਤੇ ਹੋਰ ਵੀ ਕੰਪਨੀਆਂ ਦੀਆਂ ਆਉਂਦੀਆਂ ਨੇ, ਤੇ ਜੇਕਰ ਆਪਾਂ ਇੱਕ ਬੈਗ ਸੁਪਰ ਦਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਤੇ ਵਿੱਚ ਆਪਾਂ ਇਹ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਜਾਂ ਜਿਵੇਂ ਬੂਟਾ ਕਲੋਰ ਜਾਂ ਜਿਹੜੀ ਵੀ ਤੁਸੀਂ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ। ਤੇ ਜਿਵੇਂ ਆਪਾਂ ਇਹ ਪ੍ਰਟੀਲਾ ਕਲੋਰ ਪਾ ਰਹੇ ਹਾਂ, ਤੇ ਇਹ ਆਪਾਂ ਇੱਕ ਬੈਗ ਦੇ ਵਿੱਚ ਆਪਾਂ ਜਿੰਨੀ ਡੋਜ਼ ਪਾਉਣੀ ਹੈ, ਜਿਵੇਂ ਆਪਾਂ 600 ml ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਪਾ ਰਹੇ ਹਾਂ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਜੇਕਰ ਆਪਾਂ ਝੋਨੇ ਦੇ ਵਿੱਚ ਛਿੱਟਾ ਦਿੰਦੇ ਹਾਂ, ਤੇ ਇਹਦੇ ਨਾਲ ਜਿਹੜਾ ਝੋਨੇ ਦੇ ਵਿੱਚ ਜਿਹੜੇ ਪੌਸ਼ਟਿਕ ਤੱਤਾਂ ਦੀ ਵੀ ਪੂਰਤੀ ਹੁੰਦੀ ਹੈ, ਕਿਉਂਕਿ ਜਿਹੜੇ ਆਪਣੇ ਸੁਪਰ ਖਾਦ ਦੇ ਵਿੱਚ 16 ਕੁ ਪਰਸੈਂਟ ਦੇ ਲਗਭਗ ਆਪਣੇ ਫਾਸਫੋਰਸ ਤੱਤ ਹੁੰਦਾ ਹੈ, 11% ਆਪਣੇ ਇਹਦੇ ਵਿੱਚ ਸਲਫਰ ਹੁੰਦਾ ਹੈ ਤੇ 0.5% ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਇਹਦੇ ਜ਼ਿੰਕ ਹੁੰਦਾ। ਇਹਦੇ ਨਾਲ ਇਹਦੇ ਵਿੱਚ ਕੈਲਸ਼ੀਅਮ ਤੱਤ ਵੀ ਹੁੰਦਾ, ਜਿਹੜੇ ਕਿ ਆਪਣੇ ਝੋਨੇ ਦੇ ਸ਼ੁਰੂਆਤੀ ਗਰੋਥ ਦੇ ਵਾਸਤੇ, ਇਹ ਝੋਨੇ ਦੇ ਚੱਲਣ ਵਾਸਤੇ ਬਹੁਤ ਸਹਾਇਕ ਹੁੰਦੇ ਹਨ। ਜੇਕਰ ਆਪਾਂ ਇੱਕ ਬੈਗ ਦੇ ਵਿੱਚ ਇਹਨੂੰ ਆਪਾਂ ਮਚੈਟੀ ਨੂੰ ਜਾਂ ਬੂਟਾ ਕਲੋਰ ਜਾਂ ਜੋ ਵੀ ਤੁਸੀਂ ਟੈਕਨੀਕਲ ਵਰਤਣਾ ਚਾਹੁੰਦੇ ਹੋ, ਆਪਾਂ ਜੇਕਰ ਮਿਕਸ ਕਰਕੇ ਆਪਾਂ ਛਿੱਟਾ ਦਿੰਦੇ ਹਾਂ, ਤੇ ਇਹਦੇ ਨਾਲ ਆਪਣੇ ਦੋਨੋਂ ਕੰਮ ਬਹੁਤ ਵਧੀਆ ਤਰੀਕੇ ਨਾਲ ਹੁੰਦੇ ਨੇ। ਇੱਕ ਤਾਂ ਆਪਣਾ ਝੋਨੇ ਦੀ ਗਰੋਥ ਚੰਗੀ ਹੁੰਦੀ ਹੈ, ਦੂਜਾ ਜਿਹੜੀ ਆਪਾਂ ਹੁਣ ਦਵਾਈ ਮਿਕਸ ਕਰਦੇ ਹਾਂ ਆਪਾਂ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ, ਇਹ ਆਪਣੇ ਜਿਹੜਾ ਸੁਪਰ ਦੇ ਦਾਣੇ ਮੋਟੇ ਹੋਣ ਦੇ ਕਾਰਨ ਹਰ ਇੱਕ ਦਾਣੇ ਦੇ ਨਾਲ ਇਹਦਾ ਆਪਣਾ ਨਾਲ ਦਵਾਈ ਚੰਗੀ ਤਰ੍ਹਾਂ ਲੱਗ ਜਾਂਦੀ ਹੈ। ਤੇ ਇਹਦੇ ਨਾਲ ਜਿਹੜਾ ਆਪਣਾ ਛੱਟਾ ਵੀ, ਕਿਉਂਕਿ ਜਿਹੜੇ ਮੋਟੇ ਦਾਣਿਆਂ ਦਾ ਛੱਟਾ ਵੀ ਪ੍ਰੋਪਰ ਤਰੀਕੇ ਨਾਲ ਹੋ ਜਾਂਦਾ, ਜ਼ਮੀਨ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਨੂੰ ਇਹ ਦੇਣਾ ਪੈਂਦਾ, ਕਿਉਂਕਿ ਸੁਪਰ ਖਾਦ ਦੇ ਜਿਹੜਾ ਛੱਟਾ ਆਪਾਂ ਝੋਨੇ ਦੇ ਵਿੱਚ ਦਿੰਦੇ ਹਾਂ, ਇਹਦਾ ਛੱਟਾ ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਨੂੰ ਇਹ ਦਿੱਤਾ ਜਾ ਸਕਦਾ ਹੈ ਦਾਣੇ ਮੋਟੇ ਹੋਣ ਦੇ ਕਾਰਨ। ਤੇ ਜਿਹੜੀ ਆਪਣੀ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਜੋ ਵੀ ਆਪਾਂ ਟੈਕਨੀਕਲ ਆਪਾਂ ਵਰਤਣੇ ਵਿੱਚ, ਉਹ ਚੰਗੀ ਤਰ੍ਹਾਂ ਸਾਰੇ ਦਾਣਿਆਂ ਦੇ ਨਾਲ ਲੱਗ ਜਾਂਦੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜਿਹੜੇ ਆਪਾਂ ਬੋਤਲਾਂ ਦੇ ਵਿੱਚ ਦਵਾਈ ਪਾਉਣੇ ਆ, ਉਹਦੇ ਨਾਲ ਜਦੋਂ ਆਪਾਂ ਪਾਉਣੇ ਆ, ਉਹਦੇ ਨਾਲ ਵਿੱਚ ਜਿਹੜੇ ਆਪਣੇ ਵਿੱਚ ਪਾੜੇ ਰਹਿ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਆਪਾਂ ਨੂੰ ਫਿਰ ਝੋਨੇ ਦੇ ਵਿੱਚ ਜ਼ਿਆਦਾ ਨਦੀਨਾਂ ਦੀ ਸਮੱਸਿਆ ਆਉਂਦੀ ਹੈ। ਜੇਕਰ ਆਪਾਂ ਇਸ ਤਰ੍ਹਾਂ ਆਪਾਂ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਦਵਾਈ ਸੁਪਰ ਦੇ ਨਾਲ ਮਿਕਸ ਕਰਕੇ ਪਾਉਣੇ ਆ, ਤਾਂ ਇਹਦੇ ਨਾਲ ਆਪਣਾ ਬਹੁਤ ਵਧੀਆ ਰਿਜ਼ਲਟ ਮਿਲਦਾ, ਝੋਨੇ ਦੀ ਚੰਗੀ ਗਰੋਥ ਮਿਲਦੀ ਹੈ, ਚੰਗੀ ਝੋਨੇ ਦੀ ਗਰੋਥ ਦੇਖਣ ਨੂੰ ਮਿਲਦੀ ਹੈ ਤੇ ਇਹਦੇ ਨਾਲ ਜਿਹੜੇ ਆਪਣੇ ਨਦੀਨਾਂ ਦਾ ਵੀ ਕਾਫੀ ਹੱਦ ਤੱਕ ਆਪਣਾ ਕੰਟਰੋਲ ਰਹਿੰਦਾ। ਤੇ ਬਾਕੀ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।